ਬਹੁਜਨ ਸਮਾਜ ਪਾਰਟੀ ਦੀ ਜ਼ਿਲ੍ਹਾ ਪੱਧਰੀ ਮੀਟਿੰਗ ਸ਼ਹਿਰੀ ਪ੍ਰਧਾਨ ਬਲਵਿੰਦਰ ਸਿੰਘ ਜੱਸੀ ਅਤੇ ਦਿਹਾਤੀ ਪ੍ਰਧਾਨ ਬੂਟਾ ਸਿੰਘ ਸੰਗੋਵਾਲ ਦੀ ਪ੍ਰਧਾਨਗੀ ਹੇਠ ਸਰਕਟ ਹਾਊਸ ਵਿਖੇ ਹੋਈ, ਜਿਸ ਵਿੱਚ ਮੁੱਖ ਮਹਿਮਾਨ ਵਜੋਂ ਬਹੁਜਨ ਸਮਾਜ ਪਾਰਟੀ ਦੇ ਨਵ ਨਿਯੁਕਤ ਸੂਬਾ ਪ੍ਰਧਾਨ ਸਰਦਾਰ ਡਾਕਟਰ ਅਵਤਾਰ ਸਿੰਘ ਕਰੀਮਪੁਰੀ ਨੇ ਸ਼ਿਰਕਤ ਕੀਤੀ, ਜਦਕਿ ਵਿਸ਼ੇਸ਼ ਮਹਿਮਾਨ ਦੇ ਤੌਰ ਤੇ ਸੂਬਾ ਸਕੱਤਰ ਬਲਵਿੰਦਰ ਬਿੱਟਾ ਅਤੇ ਸੂਬਾ ਸਕੱਤਰ ਭਾਗ ਸਿੰਘ ਸਰੀਂ ਪੁੱਜੇ। ਵਰਕਰਾਂ ਦੇ ਭਾਰੀ ਇਕੱਠ ਨੂੰ ਸੰਬੋਧਨ ਕਰਦਿਆਂ ਸਰਦਾਰ ਕਰੀਮਪੁਰੀ ਨੇ ਪਾਰਟੀ ਨੂੰ ਮਜ਼ਬੂਤ ਕਰਨ ਲਈ ਪਾਰਟੀ ਵਰਕਰਾਂ ਨੂੰ ਦਿਨ ਰਾਤ ਇੱਕ ਕਰਨ ਦਾ ਸੁਨੇਹਾ ਦਿੱਤਾ। ਉਹਨਾਂ ਚੰਡੀਗੜ੍ਹ 'ਚ ਹਰਿਆਣਾ ਦੀ ਵਿਧਾਨ ਸਭਾ ਲਈ ਜਗ੍ਹਾ ਦੇਣ ਦੇ ਮਾਮਲੇ ਤੇ ਸਾਰੀਆਂ ਸਿਆਸੀ ਪਾਰਟੀਆਂ ਨੂੰ ਆੜੇ ਹੱਥੀਂ ਲਿਆ। ਨਾਲ ਹੀ ਉਹਨਾਂ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਸੈਨੇਟ ਚੋਣਾਂ ਨਾ ਕਰਾਉਣ ਦੇ ਮੁੱਦੇ ਤੇ ਕੇਂਦਰ ਸਰਕਾਰ ਨੂੰ ਲੋਕਤੰਤਰ ਦਾ ਕਤਲ ਕਰਨ ਵਾਲੀ ਜਮਾਤ ਆਖਿਆ। ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦਿਆਂ ਕਿਹਾ ਕਿ ਭਾਜਪਾ ਗੁਰਦੁਆਰਿਆਂ ਤੇ ਕਬਜ਼ਾ ਕਰਨਾ ਚਾਹੁੰਦੀ ਹੈ ਅਤੇ ਇਸ ਤੋਂ ਪਹਿਲਾਂ ਕਾਂਗਰਸ ਚੁਰਾਸੀ ਵਰਗਾ ਸਿੱਖ ਕਤਲੇਆਮ ਤੇ ਗੁਰਦੁਆਰੇ ਤੋੜ ਚੁੱਕੀ ਹੈ, ਜਦਕਿ ਬਸਪਾ ਨੇ ਜਾਤ ਤੋੜਨ ਦਾ ਕੰਮ ਕੀਤਾ ਹੈ। ਆਪ ਨੇ ਲੋਕਾਂ ਨੂੰ ਅਸੁਰੱਖਿਅਤ ਕਰਕੇ ਮਣਾਂ ਮੂੰਹੀਂ ਹੋਰ ਕਰਜ਼ਾ ਚੜ੍ਹਾ ਦਿੱਤਾ ਹੈ। ਇਸ ਲਈ ਲੋਕ ਬਸਪਾ ਤੇ ਵਿਸ਼ਵਾਸ ਕਰਕੇ ਇਸ ਦੀ ਤਾਕਤ ਬਣਨ। ਇਸ ਮੌਕੇ ਲੋਕ ਸਭਾ ਦੇ ਇੰਚਾਰਜ ਦਵਿੰਦਰ ਸਿੰਘ ਰਾਮਗੜ੍ਹੀਆ, ਨਿਰਮਲ ਸਿੰਘ ਸਾਇਆ ਤੇ ਜੀਤ ਰਾਮ ਬਸਲਾ ਦੋਵੇਂ ਇੰਚਾਰਜ ਲੁਧਿਆਣਾ, ਹੁਸਨ ਲਾਲ ਜਨਾਗਲ ਇੰਚਾਰਜ ਬਾਮਸੇਫ, ਪ੍ਰਗਟ ਬਿਲਗਾ ਸਾਬਕਾ ਜ਼ਿਲ੍ਹਾ ਪ੍ਰਧਾਨ, ਸੋਨੂ ਅੰਬੇਡਕਰੀ, ਬਿੱਟੂ ਸ਼ੇਰਪੁਰੀ ਇੰਚਾਰਜ ਮੀਡੀਆ, ਰਾਮ ਨਾਰਾਇਣ ਪ੍ਰਧਾਨ ਡਾਕਟਰ ਅੰਬੇਡਕਰ ਨਵਦਲ ਅਤੇ ਹੋਰ ਹਾਜ਼ਰ ਸਨ।
ਬਹੁਜਨ ਸਮਾਜ ਪਾਰਟੀ ਵੱਲੋਂ ਅਸੀਂ ਪੂਰੇ ਪੰਜਾਬ ਦੇ ਜ਼ਿਲ੍ਹਿਆਂ ਦੀਆਂ ਮੀਟਿੰਗਾਂ ਦਾ ਅਹ, ਪ੍ਰੋਗਰਾਮ ਉਲੀਕਿਆ ਔਰ ਉਹਦੇ ਤਹਿਤ ਹੀ ਜਿਹੜਾ ਲੁਧਿਆਣਾ ਬਹੁਜਨ ਸਮਾਜ ਪਾਰਟੀ ਦੀ ਅੱਜ ਮੀਟਿੰਗ ਹੋਈ। ਔਰ ਖੁਸ਼ੀ ਦੀ ਗੱਲ ਹੈ ਕਿ ਬਹੁਜਨ ਸਮਾਜ ਪਾਰਟੀ ਦੇ ਸਾਰੇ ਵਰਕਰ, ਸਾਰੀ ਲੀਡਰਸ਼ਿਪ, ਉਹਨਾਂ ਨੇ ਕਲੈਕਟਿਵਲੀ ਔਰ ਮਜ਼ਬੂਤੀ ਨਾਲ ਇਸ ਅੰਦੋਲਨ ਨੂੰ ਅੱਗੇ ਵਧਾਉਣ ਦਾ ਸੰਕਲਪ ਲਿਆ ਔਰ ਭੈਣ ਕੁਮਾਰੀ ਮਾਇਆਵਤੀ ਜੀ ਦੇ ਫੈਸਲੇ ਦਾ ਸਭ ਨੇ ਬਹੁਤ ਉਤਸ਼ਾਹ ਨਾਲ, ਜੋਸ਼ ਨਾਲ ਸਵਾਗਤ ਕੀਤਾ, ਕਿਉਂਕਿ ਪੰਜਾਬ ਪ੍ਰਧਾਨ ਦੀ ਜ਼ਿੰਮੇਵਾਰੀ ਪੰਜ ਤਰੀਕ ਨੂੰ ਭੈਣ ਮਾਇਆਵਤੀ ਜੀ ਨੇ ਮੈਨੂੰ ਸੌਂਪੀ ਔਰ ਉਸ ਤੋਂ ਬਾਅਦ ਅਸੀਂ ਲਗਾਤਾਰ ਫੀਲਡ ਦੇ ਵਿੱਚ ਹੈ। ਅੱਜ ਲੁਧਿਆਣਾ ਜ਼ਿਲ੍ਹੇ ਦੇ ਵਿੱਚ ਬਸਪਾ ਦੇ ਵਰਕਰਾਂ, ਸਮਰਥਕਾਂ, ਆਗੂਆਂ ਨਾਲ ਮੀਟਿੰਗ ਰੱਖੀ ਸੀ। ਬਹੁਜਨ ਸਮਾਜ ਪਾਰਟੀ ਨੇ ਜੋ ਪੰਜਾਬ ਦੇ ਅੰਦਰ ਅਸੀਂ ਇਹ ਸ਼ੁਰੂ ਕੀਤਾ ਹੈ ਜ਼ਿਲ੍ਹੇ ਵਾਈਜ਼ ਦੌਰਾ, ਸਾਡਾ ਮਕਸਦ ਇਹੀ ਹੈ ਕਿ ਬੀਐਸਪੀ ਦੇ ਜਥੇਬੰਦਕ ਢਾਂਚੇ ਨੂੰ ਮਜ਼ਬੂਤ ਕੀਤਾ ਜਾਏ। ਸਭ ਤੋਂ ਪਹਿਲਾ ਸਟੈਪ ਪਾਰਟੀ ਨੂੰ ਜਥੇਬੰਦਕ ਤੌਰ ਤੇ ਤਕੜਾ ਕਰਨਾ ਹੈ ਔਰ ਉਸ ਤੋਂ ਬਾਅਦ ਪੰਜਾਬ ਦੇ ਜਨਤਕ ਮਸਲੇ ਜੋ ਹੈ, ਪੰਜਾਬ ਦੀ ਸਰਕਾਰ ਕਾਂਗਰਸ, ਅਕਾਲੀ, ਬੀਜੇਪੀ ਦੀ ਸਰਕਾਰ, ਦੋਨਾਂ ਸਰਕਾਰਾਂ ਨੂੰ ਜਨਤਾ ਜਿਹੜੀ ਦੇਖ ਚੁੱਕੀ ਸੀ, ਉਹਨਾਂ ਦੀ ਤਰ੍ਹਾਂ ਹੀ ਇਹ ਤੀਜੀ ਸਰਕਾਰ ਵੀ ਸਾਬਤ ਹੋ ਰਹੀ, ਕਿਉਂਕਿ ਪੰਜਾਬ 'ਚ ਨਸ਼ੇ ਦਾ ਖਾਤਮਾ ਕਰਨ ਦਾ ਵਾਅਦਾ ਤਿੰਨ ਮਹੀਨੇ 'ਚ ਕਰਨੇ ਦਾ ਇਹ ਕਰਕੇ ਆਏ ਸੀ। ਹੁਣ ਤਿੰਨ ਸਾਲ ਹੋਣ ਦੇ ਕਰੀਬ ਆ। ਪੂਰਾ ਪੰਜਾਬ ਅੱਜ ਇਸ ਸਮੱਸਿਆ ਤੋਂ ਪੀੜਤ ਔਰ ਪੰਜਾਬ ਦੀ ਜਵਾਨੀ ਜਿਹੜੀ ਆ, ਉਹ ਡਰੱਗ ਮਾਫੀਏ ਦੇ ਟਾਰਗੇਟ ਦਾ ਸ਼ਿਕਾਰ ਹੋ ਰਹੀ। ਔਰ ਅੱਜ ਤੱਕ ਦੀਆਂ ਸਾਰੀਆਂ ਸਰਕਾਰਾਂ ਔਰ ਮੌਜੂਦਾ ਸਰਕਾਰ ਵੀ ਜਵਾਨੀ ਬਚਾਉਣ 'ਚ ਨਾਕਾਮ ਰਹੀ। ਬਹੁਜਨ ਸਮਾਜ ਪਾਰਟੀ ਸਭ ਤੋਂ ਪਹਿਲਾ ਮੁੱਦਾ ਪੰਜਾਬ ਦੀ ਜਵਾਨੀ ਨੂੰ ਸੰਭਾਲਣ ਦਾ ਸਭ ਤੋਂ ਸੰਜੀਦਾ ਮੁੱਦਾ ਮੈਂ ਮਹਿਸੂਸ ਕਰਦਾ ਹੈ, ਸੰਵੇਦਨਸ਼ੀਲ ਮੁੱਦਾ ਹੈ। ਔਰ ਦੂਸਰੀ ਜਵਾਨੀ ਦੇ ਸਾਹਮਣੇ ਬੇਰੁਜ਼ਗਾਰੀ ਦਾ ਚੈਲੰਜ ਹੈ। ਔਰ ਆਰਥਿਕ ਤੌਰ ਤੇ ਆਮ ਪਾਰਟੀ ਨੇ ਜਿਹੜਾ ਏਜੰਡਾ ਇਲੈਕਸ਼ਨ ਤੋਂ ਪਹਿਲਾਂ ਰੱਖਿਆ ਸੀ, ਉਹਨਾਂ ਨੇ ਕਿਹਾ ਸੀ ਕਿ ਅਸੀਂ ਪੰਜਾਬ ਨੂੰ ਜਲਦੀ ਹੀ ਕਰਜ਼ਾ ਮੁਕਤ ਸੂਬਾ ਬਣਾ ਦਿਆਂਗੇ। ਤਾਂ ਕਰਜ਼ਾ ਮੁਕਤ ਸੂਬਾ ਬਣਨੇ ਦੀ ਬਜਾਏ ਹੁਣ ਤਾਂ ਤਨਖਾਹਾਂ ਵੀ ਕਰਜ਼ਾ ਲੈ ਕੇ ਦਿੱਤੀਆਂ ਜਾ ਰਹੀਆਂ। ਤੋ ਆਰਥਿਕ ਦਿਸ਼ਾ ਦੇ ਵਿੱਚ ਵੀ ਇਹ ਸਰਕਾਰ ਪਹਿਲੀਆਂ ਸਰਕਾਰਾਂ ਦੀ ਤਰ੍ਹਾਂ ਹੀ ਸਾਬਤ ਹੋਈ ਆ ਔਰ ਪੰਜਾਬ ਦੀ ਆਰਥਿਕਤਾ ਇੱਕ ਤਰ੍ਹਾਂ ਨਾਲ ਕੋਲੈਪਸ ਹੋ ਗਈ ਆ, ਜਰਜਰ ਹੋ ਚੁੱਕੀ ਹੈ। ਕਿਸਾਨੀ, ਮਜ਼ਦੂਰ, ਵਪਾਰੀ, ਦੁਕਾਨਦਾਰ ਸਭ ਇਸ ਸਰਕਾਰ ਤੋਂ ਅਸੰਤੁਸ਼ਟ ਹੈ ਦੀ ਕਾਰਗੁਜ਼ਾਰੀ ਤੋਂ। ਔਰ ਲਾਅ ਐਂਡ ਆਰਡਰ ਦੇ ਮੁੱਦੇ ਦੇ ਉੱਪਰ ਅਸੀਂ ਰੋਜ਼ ਪੜ੍ਹਦੇ ਆ ਕਿ ਘਰ ਵਿੱਚ ਆ ਕੇ ਲੁੱਟ ਹੋ ਗਈ, ਮਰਡਰ ਹੋ ਗਿਆ, ਅਗਵਾ ਕਰ ਲਿਆ, ਫਿਰੌਤੀਆਂ ਮੰਗੀਆਂ, ਸਨੈਚਿੰਗ ਹੋਈ ਆ। ਤੋ ਇਹ ਆਮ ਆਦਮੀ ਦੀ ਸਰਕਾਰ 'ਚ ਮੈਂ ਮਹਿਸੂਸ ਕਰਦਾ ਕਿ ਆਮ ਆਦਮੀ ਸੁਰੱਖਿਅਤ ਨਹੀਂ। ਆਮ ਆਦਮੀ ਅਨਿਆਂ, ਅਤਿਆਚਾਰ ਔਰ ਦਹਿਸ਼ਤ ਦੇ ਵਿੱਚ ਜ਼ਿੰਦਗੀ ਆਪਣੀ ਜਿਉਣ ਲਈ ਮਜਬੂਰ। ਤੋ ਇਸ ਕਰਕੇ ਅਸੀਂ ਆਪਣੀ ਪਾਰਟੀ ਦੀ ਲੀਡਰਸ਼ਿਪ ਨੂੰ ਇਹ ਸੱਦਾ ਦਿੱਤਾ ਕਿ ਬਈ ਆਪਣੇ ਜਥੇਬੰਦਕ ਢਾਂਚੇ ਨੂੰ ਮਜ਼ਬੂਤ ਕਰਦੇ ਹੋਏ ਆਪਾਂ ਪੰਜਾਬ ਦੇ ਮਸਲਿਆਂ ਤੇ ਲੜਾਈ ਲੜਨੀ, ਖਾਸ ਕਰਕੇ ਚੰਡੀਗੜ੍ਹ ਪੰਜਾਬ ਦੀ ਰਾਜਧਾਨੀ। ਉੱਥੇ ਅਸੀਂ ਦੇਖਦੇ ਆ ਕਿ ਜਿਹੜੀ ਵੀ ਸਰਕਾਰ ਕੇਂਦਰ ਚ ਆਈ ਆ, ਅੱਜ ਭਾਰਤੀ ਜਨਤਾ ਪਾਰਟੀ ਦੀ ਐਨਡੀਏ ਦੀ ਸਰਕਾਰ ਹੈ, ਇਸ ਤੋਂ ਪਹਿਲਾਂ ਕਾਂਗਰਸ ਦੀ ਯੂਪੀਏ ਦੀ ਸਰਕਾਰ ਰਹੀ ਹੈ। ਜਿਹੜੀਆਂ ਵੀ ਸਰਕਾਰਾਂ ਕੇਂਦਰ ਚ ਆਈਆਂ, ਉਹ ਪੰਜਾਬ ਨੂੰ ਆਪਣੀ ਰਾਜਧਾਨੀ ਮੁਹੱਈਆ ਨਹੀਂ ਕਰ ਸਕੀ।
ਤੋ ਇਸ ਤੋਂ ਵੱਡੀ ਬੇਇਨਸਾਫੀ ਪੰਜਾਬ ਨਾਲ ਕਿਆ ਹੋ ਸਕਦੀ ਹੈ ਕਿ ਪੰਜਾਬ ਦੇ ਕੋਲ ਆਪਣੀ ਰਾਜਧਾਨੀ ਹੋਈ ਹੈ ਔਰ ਉਲਟਾ ਹਰ ਸਰਕਾਰ ਜਿਹੜੀ ਆ ਚੰਡੀਗੜ੍ਹ ਦੇ ਪ੍ਰੈਜ਼ੈਂਟ ਸਟੇਟਸ ਨਾਲ ਛੇੜਛਾੜ ਕਰਕੇ ਪੰਜਾਬੀਆਂ ਦੇ ਸੈਂਟੀਮੈਂਟਸ ਨੂੰ ਅਟੈਕ ਕਰਦੀ ਰਹੀ। ਮੈਂ ਕੇਂਦਰ ਦੀ ਸਰਕਾਰ ਨੂੰ ਵੀ ਕਹਿਣਾ ਚਾਹੁੰਦਾ ਕਿ ਪੰਜਾਬ ਦੀਆਂ ਭਾਵਨਾਵਾਂ, ਪੰਜਾਬ ਇਮੋਸ਼ਨਲੀ ਚੰਡੀਗੜ੍ਹ ਨੂੰ ਨਾਲ ਜੁੜਿਆ ਹੋਇਆ, ਉਹਨੂੰ ਆਪਣਾ ਮੰਨਦਾ ਆ, ਤਾਂ ਕੇਂਦਰ ਦੀ ਸਰਕਾਰ ਐਸੀ ਕੋਈ ਛੇੜਛਾੜ ਨਾ ਕਰੇ ਜਿਹਦੇ ਨਾਲ ਪੰਜਾਬ ਦੀ ਜਨਤਾ ਆਪਣੇ ਆਪ ਨੂੰ ਇਮੋਸ਼ਨਲੀ ਇੰਜਰਡ ਫੀਲ ਕਰੇ। ਔਰ ਸੈਨੇਟ ਦਾ ਜੋ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦਾ ਇਸ਼ੂ ਆ, ਉਹਦੇ ਵਿੱਚ ਵੀ ਇਲੈਕਸ਼ਨ ਨੂੰ ਰੂਲ ਆਊਟ ਕਰਨਾ, ਇਹ ਕੇਂਦਰ ਦੀ ਸਰਕਾਰ ਦੀ ਜੋ ਡਿਕਟੇਟਰ ਮੈਂਟੈਲਿਟੀ ਆ, ਉਹਦਾ ਪ੍ਰਦਰਸ਼ਨ ਕਰਦਾ। ਭਾਰਤ ਦਾ ਸੰਵਿਧਾਨ ਉਹ ਇਲੈਕਟਰਲ ਪ੍ਰੋਸੈਸ ਦਾ ਮਦਈ ਹੈ, ਇਲੈਕਟਰਲ ਪਾਰਟਿਸਿਪੇਸ਼ਨ ਦਾ ਮਦਈ ਹੈ, ਲੇਕਿਨ ਭਾਰਤ ਦਾ ਹੁਕਮਰਾਨ ਜਿਹੜਾ ਉਹ ਡਿਕਟੇਟਰਾਨਾ ਨਜ਼ਰੀਏ ਨਾਲ ਹਰੇਕ ਸੰਸਥਾ ਨੂੰ ਚਲਾਉਣਾ ਚਾਹੁੰਦਾ। ਬਹੁਜਨ ਸਮਾਜ ਪਾਰਟੀ ਦੀ ਚੰਡੀਗੜ੍ਹ ਦੇ ਪ੍ਰਸ਼ਾਸਕ ਨੂੰ ਔਰ ਕੇਂਦਰ ਦੀ ਸਰਕਾਰ ਨੂੰ ਇਹ ਸਲਾਹ ਹੈ ਕਿ ਨੌਜਵਾਨ ਉਹਦੇ ਵਿੱਚ ਹਿੱਸਾ ਲੈਂਦੇ ਆ, ਸਟੂਡੈਂਟ ਹਿੱਸਾ ਲੈਂਦੇ ਆ ਔਰ ਜਿਹੜੇ ਸਟੂਡੈਂਟ ਰਹੇ ਆ ਉਹ ਉਸ ਪ੍ਰਕਿਰਿਆ 'ਚ ਹਿੱਸਾ ਲੈਂਦੇ ਆ, ਤੋ ਇਹ ਤੁਸੀਂ ਉਹਨਾਂ ਨੂੰ ਉਹਨਾਂ ਦੇ ਰਾਈਟ ਤੋਂ ਵਾਂਝੇ ਨਾ ਕਰੋ। ਇਲੈਕਸ਼ਨ ਦਾ ਪ੍ਰੋਸੈਸ ਜਿਹੜਾ ਉਹ ਅਡਾਪਟ ਕੀਤਾ ਜਾਏ ਜਲਦੀ ਤੋਂ ਜਲਦੀ। ਔਰ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਵੀ ਮੈਂ ਕਹਿਣਾ ਚਾਹੁੰਦਾ ਕਿ ਉਹ ਚੰਡੀਗੜ੍ਹ ਦੇ ਛੇੜਛਾੜ ਦੇ ਮੁੱਦੇ ਤੇ ਕੇਂਦਰ ਸਰਕਾਰ ਜੋ ਕਰ ਰਹੀ ਹੈ, ਉਹਦੇ ਤੇ ਆਮ ਪਾਰਟੀ ਦੀ ਸਰਕਾਰ ਦੀ ਖਾਮੋਸ਼ੀ ਜਿਹੜੀ ਹੈ ਉਹ ਪੰਜਾਬ ਦੇ ਲਈ ਇੱਕ ਚਿੰਤਾ ਦਾ ਵਿਸ਼ਾ ਹੈ, ਕਿਉਂਕਿ ਜਨਤਾ ਨੇ ਉਹਨਾਂ ਨੂੰ ਬਾਨਵੇਂ ਤਿਰਾਨਵੇਂ ਐਮਐਲਏ ਚੁਣ ਕੇ ਦਿੱਤੇ। ਤੋ ਐਸੀ ਮਜ਼ਬੂਤ ਸਰਕਾਰ ਮੇਰੇ ਖਿਆਲ ਬਹੁਤ ਦੇਰ ਬਾਅਦ ਪੰਜਾਬ 'ਚ ਬਣੀ ਹੋਊਗੀ, ਲੇਕਿਨ ਮਜ਼ਬੂਤ ਸਰਕਾਰ ਪੰਜਾਬ ਦੇ ਹਿੱਤਾਂ ਦੀ ਰਾਖੀ ਲਈ ਕਮਜ਼ੋਰ ਸਰਕਾਰ ਸਾਬਤ ਹੋ ਰਹੀ। ਤੋ ਇਸ ਕਰਕੇ ਪੰਜਾਬ ਦੇ ਮੁੱਖ ਮੰਤਰੀ ਨੂੰ ਵੀ ਆਪਣੀ ਜ਼ਿੰਮੇਵਾਰੀ ਦਾ ਨਿਰਵਾਹ ਕਰਨਾ ਚਾਹੀਦਾ। ਜਿੱਥੇ ਪੰਜਾਬ ਦੇ ਹਿੱਤਾਂ ਦਾ ਮੁੱਦਾ ਆਵੇ, ਉੱਥੇ ਸਰਕਾਰ ਨੂੰ ਬਣਦੀ ਜ਼ਿੰਮੇਵਾਰੀ ਨਿਭਾਉਣੀ ਚਾਹੀਦੀ।
ਕਰੀਮਪੁਰੀ ਸਾਹਿਬ, ਜਿਵੇਂ ਅਕਾਲੀ ਦਲ ਦੇ ਵਿੱਚ ਬੜਾ ਖਿਲਾਫ ਪਿਆ ਹੋਇਆ ਤੇ ਪੰਥਕ ਵੋਟ ਆ ਜਿਹੜੀ ਉਹ ਇਸ ਵਕਤ ਜਿੱਤ ਦੀ ਵਜ੍ਹਾ ਕਿੱਧਰ ਨੂੰ ਜਾਵੇ, ਤੇ ਬਸਪਾ ਜਿਹੜੀ ਖੁਦ ਨੂੰ ਇੱਕ ਤਰ੍ਹਾਂ ਦਾ ਪੰਥਕ ਹੀ ਮੰਨਦੀ ਆ, ਤੇ ਕੀ ਕਹਿਣਾ ਚਾਹੁੰਦੇ ਹੋ ਇਸ ਮਾਮਲੇ ਮਾਮਲੇ ਦੇ ਵਿੱਚ ਜਿਹੜੀ ਪੰਥਕ ਸੋਚ ਦੇ ਲੋਕ ਨੇ ਉਹਨਾਂ ਨੂੰ?
ਦੇਖੋ, ਜੋ ਗੁਰੂ ਸਾਹਿਬ ਨੇ ਸੋਚ ਦਿੱਤੀ, ਹਿੰਦੂ ਤੁਰਕ ਕੋ ਰਾਪਤੀ ਇਮਾਮ ਸਾਫੀ ਮਾਨਸ ਕੀ ਜਾਤ ਸਭੇ ਏਕੇ ਪਹਿਚਾਨ।
ਜੇ ਪ੍ਰੈਕਟੀਕਲੀ ਇਸ ਸੋਚ ਨੂੰ ਕੋਈ ਲੈ ਕੇ ਅੱਗੇ ਵਧ ਰਿਹਾ ਕਿ ਜਿੱਥੇ ਜਾਤੀ ਔਰ ਧਰਮ ਦੇ ਵੰਡ ਨੂੰ ਖਤਮ ਕਰਕੇ ਭਾਈਚਾਰੇ ਦਾ ਸੀਮੈਂਟ ਲਗਾ ਕੇ ਇੱਕ ਜਮਾਤ ਬਣਾਉਣ ਦਾ ਯਤਨ ਜੇ ਹੋ ਰਿਹਾ, ਤਾਂ ਉਹ ਸਿਰਫ ਤੇ ਸਿਰਫ ਬਹੁਜਨ ਸਮਾਜ ਪਾਰਟੀ ਕਰ ਰਹੀ। ਤੇ ਇਸ ਕਰਕੇ ਜਿਹੜੀ ਪੰਥਕ ਸੋਚ ਦਾ ਵੋਟਰ ਆ, ਉਹਨਾਂ ਨੂੰ ਵੀ ਮੇਰਾ ਸੱਦਾ ਹੈ ਕਿ ਉਹ ਸਾਰੇ ਦਲਾਂ ਦਾ ਰੋਲ ਦੇਖ ਲੈਣ। ਪੰਜਾਬ ਦੇ ਅੰਦਰ ਜਿਹੜੇ ਪੰਥ ਦੇ ਚੈਂਪੀਅਨ ਕਹਿੰਦੇ ਸੀ ਆਪਣੇ ਆਪ ਨੂੰ, ਉਹਨਾਂ ਦਾ ਰੋਲ ਕੀ ਰਿਹਾ ਔਰ ਜਿਹੜੀ ਕਾਂਗਰਸ ਪਾਰਟੀ ਦੀ ਸਰਕਾਰ ਨੇ ਕਿਆ ਕੀਤਾ ਔਰ ਅੱਜ ਭਾਰਤੀ ਜਨਤਾ ਪਾਰਟੀ ਕਿਆ ਕਰ ਰਹੀ। ਭਾਰਤੀ ਜਨਤਾ ਪਾਰਟੀ ਗੁਰ ਗੁਰਦੁਆਰਿਆਂ ਤੇ ਕਬਜ਼ੇ ਕਰ ਰਹੀ ਹੈ ਔਰ ਕਾਂਗਰਸ ਪਾਰਟੀ ਨੇ ਆਪਣੇ ਸਮੇਂ 'ਚ ਜੋ ਚੁਰਾਸੀ ਦਾ ਕਤਲੇਆਮ ਹੋਇਆ, ਜੋ ਸ੍ਰੀ ਅਕਾਲ ਤਖਤ ਸਾਹਿਬ ਤੇ ਹਮਲਾ ਹੋਇਆ, ਉਹ ਪੰਜਾਬੀ ਸਿੱਖ ਉਹਨੂੰ ਅਜੇ ਭੁੱਲੇ ਨਹੀਂ। ਤੋ ਇਸ ਕਰਕੇ ਉਹਨਾਂ ਦੇ ਕਿਰਦਾਰ ਨੂੰ ਧਿਆਨ 'ਚ ਰੱਖਦੇ ਹੋਏ ਪੰਥ ਦੀ ਚੜ੍ਹਦੀ ਕਲਾ ਲਈ, ਗੁਰੂਆਂ ਦੀ ਸੋਚ ਨੂੰ ਉਹਦਾ ਵਿਸਥਾਰ ਕਰਨ ਲਈ, ਜਨ ਜਨ ਤੱਕ ਲੈ ਜਾਣ ਦੇ ਲਈ ਬਹੁਜਨ ਸਮਾਜ ਪਾਰਟੀ ਇੱਕ ਪਲੇਟਫਾਰਮ ਹੈ। ਸਾਹਿਬ ਕਾਂਸ਼ੀ ਰਾਮ ਜੀ ਨੇ ਵੀ ਆਪਣੇ ਸਮੇਂ ਤੇ ਸਾਰੇ ਮਿਨੋਰਟੀ ਦੇ ਹਿੱਤਾਂ ਦੀ ਰਾਖੀ ਦੇ ਸੰਮੇਲਨ ਕਰੇ ਸੀ ਔਰ ਪੰਜਾਬ 'ਚ ਲੁਧਿਆਣੇ ਸਿੱਖ ਸਮਾਜ ਦਾ ਹਿੱਤ ਬਹੁਜਨ ਸਮਾਜ ਪਾਰਟੀ ਨਾਲ ਸੁਰੱਖਿਅਤ ਸੰਮੇਲਨ ਕੀਤਾ ਗਿਆ ਸੀ। ਇਸ ਕਰਕੇ ਮੈਂ ਪੰਥਕ ਸੋਚ ਦੇ ਵੋਟਰਾਂ ਨੂੰ, ਸਿੱਖ ਸਮਾਜ ਨੂੰ, ਪੂਰੇ ਪੰਜਾਬ 'ਚ, ਪੂਰੇ ਵਿਸ਼ਵ ਦੇ ਵਿੱਚ ਬੈਠੇ ਸਿੱਖ ਭਾਈਚਾਰੇ ਨੂੰ ਸੱਦਾ ਦਿੰਦਾ ਕਿ ਬਹੁਜਨ ਸਮਾਜ ਪਾਰਟੀ ਦੇ ਪਲੇਟਫਾਰਮ ਤੇ ਇੱਕ ਤਾਂ ਉਹ ਫ੍ਰੀਕੁਐਂਟਲੀ ਆਜ਼ਾਦੀ ਨਾਲ ਆਪਣੇ ਕਲਚਰ ਦੀ ਗੱਲ, ਆਪਣੇ ਧਰਮ ਦੀ ਗੱਲ ਰੱਖ ਸਕਦੇ ਆ ਔਰ ਆਪਣੇ ਕਲਚਰ ਨੂੰ ਵਧਣ ਫੁੱਲਣ ਦਾ ਉਹਨਾਂ ਦੇ ਕਲਚਰ ਨੂੰ ਮੌਕਾ ਬੀਐਸਪੀ ਦੇ ਅੰਦਰ ਮਿਲ ਸਕਦਾ ਤੇ ਉਹ ਬਹੁਜਨ ਸਮਾਜ ਪਾਰਟੀ ਨਾਲ ਪੰਥਕ ਸੋਚ ਜਿਹੜੀ ਆ ਕੇ ਖੜੀ ਹੋਵੇ, ਪੰਥਕ ਸੋਚ ਦਾ ਵੋਟਰ ਆ ਕੇ ਖੜਾ ਹੋਵੇ।
ਅੱਛਾ, ਇਹ ਪੰਥਕ ਸੋਚ ਦੇ ਜਿਹੜੇ ਲੋਕ ਨੇ, ਜਿਵੇਂ ਅਕਸਰ ਹੀ ਕੋਈ ਨਾ ਕੋਈ ਪ੍ਰੋਗਰਾਮ ਕਰਾਉਂਦੇ ਰਹਿੰਦੇ ਨੇ, ਤੁਹਾਨੂੰ ਜਿਵੇਂ ਹੁਣ ਤੁਸੀਂ ਨਵੇਂ ਦੁਬਾਰਾ ਪ੍ਰਧਾਨ ਬਣੇ ਹੋ ਤੇ ਤੁਹਾਨੂੰ ਕੋਈ ਸੱਦਾ ਪੱਤਰ ਇਦਾਂ ਦਾ ਆ ਰਿਹਾ ਇਹ ਦਿਨਾਂ ਦੇ ਵਿੱਚ ਕਿ ਜਿਹਦੇ ਨਾਲ ਇਹ ਮੈਸੇਜ ਜਾ ਸਕਦਾ ਕਿ ਪੰਥਕ ਸੋਚ ਕਿਤੇ ਨਾ ਕਿਤੇ ਬਸਪਾ ਦੇ ਵੱਲ ਝੁਕਾਅ ਕਰ ਸਕਦੀ ਹੈ?
ਦੇਖੋ, ਪੰਥਕ ਸੋਚ ਜਿਹੜੀ ਆ, ਬਹੁਜਨ ਸਮਾਜ ਪਾਰਟੀ ਉਹਦਾ ਹਮੇਸ਼ਾ ਸਤਿਕਾਰ ਕਰਦੀ ਰਹੀ ਹੈ। ਸੱਦੇ ਵੀ ਆਉਂਦੇ ਆ, ਜਾਈਦਾ ਵੀ ਆ, ਕਿਉਂਕਿ ਜਿੱਥੇ ਵੀ ਕੋਈ ਸਮਾਜਿਕ ਮਸਲਾ ਹੁੰਦਾ ਜਾਂ ਸਮਾਜਿਕ ਕੋਈ ਪ੍ਰੋਗਰਾਮ ਹੁੰਦਾ, ਉੱਥੇ ਅਸੀਂ ਜਾਈਦਾ। ਰੋਡੇ ਪਿੰਡ ਦੇ ਵਿੱਚ ਬਾਬਾ ਜੋਗਿੰਦਰ ਸਿੰਘ ਜੀ ਦੀ ਬਰਸੀ ਸੀ, ਉਹਨਾਂ ਦਾ ਮੈਨੂੰ ਸੱਦਾ ਆਇਆ। ਮੈਂ ਕਿਉਂਕਿ ਸਾਹਿਬ ਕਾਂਸ਼ੀ ਰਾਮ ਜੀ ਦੇ ਨਾਲ ਉਹਨਾਂ ਨੇ ਜਦੋਂ ਸਾਂਝੀਆਂ ਸਟੇਜਾਂ ਨੂੰ ਸੰਬੋਧਨ ਕੀਤਾ ਸੀ ਤਾਂ ਬੀਐਸਪੀ ਉਸ ਵਕਤ ਫਿਲੌਰ ਦੀ ਲੋਕ ਸਭਾ ਜਿੱਤੀ ਸੀ। ਤਾਂ ਸਾਹਿਬ ਕਾਂਸ਼ੀ ਰਾਮ ਵੀ ਜੋ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਬਾਣੀ ਗੁਰੂਆਂ ਨੇ ਸਮਾਜਿਕ ਏਕਤਾ ਦਾ ਸੰਦੇਸ਼ ਦੀ, ਜਾਤੀਵਾਦ ਦੇ ਖਾਤਮੇ ਦੀ, ਭਾਈਚਾਰਕ ਸਾਂਝ ਦੀ ਮਜ਼ਬੂਤੀ ਦੀ, ਸਾਹਿਬ ਕਾਂਸ਼ੀ ਰਾਮ ਵੀ ਉਸੇ ਸੋਚ ਤੇ ਪਹਿਰਾ ਦਿੰਦੇ ਸੀ ਔਰ ਬਾਬਾ ਜੋਗਿੰਦਰ ਸਿੰਘ ਜੀ ਨੇ ਵੀ ਸਾਹਿਬ ਕਾਂਸ਼ੀ ਰਾਮ ਜੀ ਦੇ ਇਸ ਏਜੰਡੇ ਨੂੰ ਸਮਝਿਆ ਸੀ ਕਿ ਬਈ ਗੁਰੂ ਗ੍ਰੰਥ ਸਾਹਿਬ ਦੀ ਗੱਲ ਜੇ ਕੋਈ ਅੱਗੇ ਲੈ ਕੇ ਜਾ ਸਕਦਾ ਤਾਂ ਉਹ ਬਹੁਜਨ ਸਮਾਜ ਪਾਰਟੀ। ਇਸ ਕਰਕੇ ਮੈਂ ਮਹਿਸੂਸ ਕੀਤਾ ਕਿ ਜ਼ਰੂਰ ਉਹਨਾਂ ਨੂੰ ਸ਼ਰਧਾਂਜਲੀ ਭੇਂਟ ਕਰਨ ਜਾਣਾ ਚਾਹੀਦਾ। ਔਰ ਇਸ ਤੋਂ ਇਲਾਵਾ ਵੀ ਹੋਰ ਵੀ ਜਿੰਨੇ ਸਿੱਖ ਮਸਲੇ ਹੁੰਦੇ ਆ, ਮੈਂ ਪਾਰਲੀਮੈਂਟ ਦੇ ਵਿੱਚ ਐਮਪੀ ਰਹਿੰਦੇ ਹੋਏ ਵੀ ਉਠਾਏ ਸੀ ਔਰ ਪੰਜਾਬ ਦੇ ਵਿੱਚ ਵੀ ਵਕਤ ਵਕਤ ਤੇ ਉਠਾਉਂਦੇ ਰਹੀਦਾ। ਔਰ ਜਿੱਥੇ ਵੀ ਸਿੱਖ ਸਮਾਜ ਦੇ ਲਈ, ਨਿਆਂ ਦੇ ਲਈ, ਇਨਸਾਫ ਦੇ ਲਈ ਖੜੇ ਹੋਣ ਦੀ ਲੋੜ ਹੋਊਗੀ ਤਾਂ ਬਹੁਜਨ ਸਮਾਜ ਪਾਰਟੀ ਉੱਥੇ ਸਿੱਖ ਭਾਈਚਾਰੇ ਨੂੰ ਖੜੀ ਨਜ਼ਰ ਆਏਗੀ। ਜਿਹੜਾ ਆ ਦੁਕਾਨਦਾਰ ਆ, ਵਪਾਰੀ ਆ, ਕਰਮਚਾਰੀ ਆ, ਤਾਂ ਸਭ ਦੇ ਹਿੱਤਾਂ ਦੀ ਰਾਖੀ ਕਰਨੇ ਦੇ ਲਈ ਬਹੁਜਨ ਸਮਾਜ ਪਾਰਟੀ ਇੱਕ ਸਭ ਦਾ ਸਾਂਝਾ ਗੁਲਦਸਤਾ ਹੈ।
ਜਥੇਬੰਦਕ ਢਾਂਚੇ ਨੂੰ ਮਜ਼ਬੂਤ ਕਰਨ ਦੇ ਲਈ, ਕਿਉਂਕਿ ਕਾਫੀ ਖੜੋਤ ਮੰਨੀ ਜਾ ਰਹੀ ਹੈ ਕਿ ਹੋਈ ਹੈ, ਤੇ ਉਹਦੇ ਵਾਸਤੇ ਕੋਈ ਨਵੀਂ ਨੀਤੀ ਬਣਾ ਰਹੇ?
ਮੈਂ ਮਹਿਸੂਸ ਕਰਦਾ ਕਿ ਭੈਣ ਜੀ ਦੇ ਇਸ ਫੈਸਲੇ ਦੇ ਨਾਲ ਜਿਹੜਾ ਉਹਨੇ ਹੁਣ ਲਿਆ, ਭੈਣ ਕੁਮਾਰੀ ਮਾਇਆਵਤੀ ਜੀ ਦੇ ਇਸ ਫੈਸਲੇ ਦਾ ਜਿਸ ਤਰ੍ਹਾਂ ਸੰਗਤ ਨੇ welcome ਕੀਤਾ, ਤਾਂ ਮੈਨੂੰ ਲੱਗਦਾ ਉਹ ਉਹ ਹਰ ਕਿਸਮ ਦੀ ਖੜੋਤ ਨੂੰ ਤੋੜਨ ਦੇ ਵਿੱਚ ਅਸੀਂ ਕਾਮਯਾਬ ਹੋਵਾਂਗੇ। ਔਰ ਬੀਐਸਪੀ ਦਾ ਵਰਕਰ ਉਸੇ ਦਿਨ ਤੋਂ ਮੋਬਿਲਾਈਜ਼ ਹੋ ਗਿਆ, ਬੀਐਸਪੀ ਦੇ ਸਮਰਥਕ ਦੇ ਵਿੱਚ ਉਤਸ਼ਾਹ ਪੈਦਾ ਹੋ ਗਿਆ ਔਰ ਸਾਡਾ ਯਤਨ ਹੋਊਗਾ ਕਿ ਸੰਗਠਨ ਨੂੰ ਮਜ਼ਬੂਤ ਕਰਕੇ ਜਿਸ ਮੁਕਾਮ ਤੱਕ ਭੈਣ ਜੀ ਇਸ ਅੰਦੋਲਨ ਨੂੰ ਲੈ ਕੇ ਜਾਣ ਦਾ ਸੰਕਲਪ ਲੈ ਕੇ ਤੁਰਿਆ ਜਾਂ ਸਾਹਿਬ ਨੇ ਆਪਣੀ ਜ਼ਿੰਦਗੀ ਲਗਾਈ ਹੈ, ਉਸ ਮੁਕਾਮ ਤੱਕ ਅਸੀਂ ਮਿਲ ਜੁਲ ਕੇ ਜ਼ਰੂਰ ਲੈ ਕੇ ਜਾਵਾਂਗੇ।
ਪਿੱਛੇ ਜੇ ਕੁਝ ਕੁਝ ਵਰਕਰਾਂ ਨੂੰ, ਵੱਡੇ ਲੀਡਰਾਂ ਨੂੰ ਵੀ ਪਾਰਟੀ ਦੇ ਵਿੱਚੋਂ ਬਾਹਰ ਕੱਢ ਦਿੱਤਾ ਗਿਆ ਸੀ, ਕਿ ਕਿਤੇ ਨਾ ਕਿਤੇ ਉਹਨਾਂ ਨੂੰ ਦੁਬਾਰਾ ਪਾਰਟੀ ਦੇ ਵਿੱਚ ਲੈਣ ਦਾ ਪ੍ਰੋਗਰਾਮ ਬਣਾਇਆ ਜਾ ਰਿਹਾ?
ਦੇਖੋ, ਜਿਹਦਾ ਕੋਈ ਗੰਭੀਰ ਅਪਰਾਧ ਨਹੀਂ ਹੈ, ਉਹਨਾਂ ਸਭ ਨੂੰ ਸਾਡਾ ਸੱਦਾ ਹੈ ਕਿ ਵੀ ਉਹ ਬਹੁਜਨ ਸਮਾਜ ਪਾਰਟੀ ਦੇ ਨਾਲ ਆ ਕੇ ਜੁੜਨ, ਕਿਉਂਕਿ ਇਹ ਅੰਦੋਲਨ ਸਮਾਜ ਦੀ ਜ਼ਰੂਰਤ ਹੈ, ਸਮਾਜ ਦੇ ਅਣਖ ਦਾ, ਸਵੈਮਾਨ ਦਾ, ਆਤਮ ਨਿਰਭਰਤਾ ਦਾ ਅੰਦੋਲਨ। ਆਪਾਂ ਸਾਰੇ ਰਲ ਕੇ ਇਹਨੂੰ ਮਜ਼ਬੂਤ ਕਰੀਏ। ਕਿਸੇ ਦੇ ਕਿਸੇ ਨੂੰ ਕੋਈ ਨਿਰਾਸ਼ਾ ਹੈ, ਕੋਈ ਨਾਰਾਜ਼ਗੀ ਪਿਛਲੇ ਸਮੇਂ 'ਚ ਰਹੀ ਹੋਗੀ, ਤਾਂ ਸਭ ਨੂੰ ਇੱਜ਼ਤ, ਮਾਣ, ਸਨਮਾਨ ਦੇਵਾਂਗੇ, ਸਭ ਦਾ ਸਤਿਕਾਰ ਹੋਊਗਾ, ਸਭ ਨੂੰ ਮੌਕੇ ਦੇਵਾਂਗੇ, ਲੀਡਰਸ਼ਿਪ 'ਚ ਹਿੱਸੇਦਾਰੀ ਦੇਵਾਂਗੇ ਔਰ ਇਸ ਅੰਦੋਲਨ ਨੂੰ ਆਪਾਂ ਮਿਲ ਜੁਲ ਕੇ ਅੱਗੇ ਲੈ ਕੇ ਜਾਣਾ। ਸਭ ਨੂੰ ਮੇਰਾ ਸੱਦਾ।